ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਆਸਟ੍ਰੇਲੀਆ ਨਿਊਜ਼ ਬੁਲਟਨ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਰੁਖ ਕਰ ਲੈਂਦੇ ਇਸ ਵੇਲੇ ਦੇ ਹੈਡਲਾਈਨਸ ਵੱਲ ਦਾ। ਆਸਟ੍ਰੇਲੀਆ 'ਚ ਸ਼ੱਕੀ ਹਾਲਾਤਾਂ 'ਚ ਪੰਜਾਬੀ ਨੌਜਵਾਨ ਦੀ ਮੌਤ, ਬ੍ਰਿਸਬੇਨ ਨਦੀ 'ਚੋਂ ਮਿਲੀ ਲਾਸ਼। NSW ਉੱਤਰੀ ਤੱਟ ਦੇ ਕਿਸਾਨਾਂ ਦਾ ਤੂਫਾਨ ਕਾਰਨ ਹੋਇਆ ਭਾਰੀ ਨੁਕਸਾਨ, ਉੱਜੜ ਗਏ ਬਾਗ ਅਤੇ ਖੇਤ। WA labour ਨੇ ਚੋਣਾਂ ਤੋਂ ਬਾਅਦ ਪਹਿਲੀ ਮੀਟਿੰਗ ਵਿੱਚ ਨਵੀਂ ਕੈਬਨਿਟ ਮੈਂਬਰਾਂ ਦੀ ਕੀਤੀ ਗਈ ਚੋਣ। ਆਸਟ੍ਰੇਲੀਆ ਦੇ ਸਾਬਕਾ ਦਿੱਗਜ ਖਿਡਾਰੀ ਨੇ ਅੱਜ ਦੇ ਸਭ ਤੋਂ ਖਤਰਨਾਕ ਲੈਗ ਸਪਿਨਰ ਦਾ ਲਿਆ ਨਾਮ, ਦੁਨੀਆ ਨੂੰ ਕੀਤਾ ਹੈਰਾਨ। ਤੇ ਹੁਣ ਖਬਰਾਂ ਦਾ ਵਿਸਥਾਰ। ਆਸਟ੍ਰੇਲੀਆ ਦੇ ਬ੍ਰਿਸਬੇਨ ਤੋਂ ਬੇਹੱਦ ਮੰਦਭਾਗੀ ਖਬਰ ਆਈ ਹੈ। ਪੰਜਾਬੀ ਨੌਜਵਾਨ ਦੀ ਸ਼ੱਕੀ ਹਾਲਾਤਾਂ 'ਚ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ। ਨੌਜਵਾਨ ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਸੀ, ਜੋ ਕਰੀਬ 7 ਸਾਲ ਪਹਿਲਾਂ ਆਸਟ੍ਰੇਲੀਆ ਗਿਆ ਸੀ। ਪਰਿਵਾਰ ਸਦਮੇ ਵਿੱਚ ਹੈ। ਪਰਿਵਾਰ ਵੱਲੋਂ ਮ੍ਰਿਤਕ ਦਮਨਪ੍ਰੀਤ ਸਿੰਘ ਦੀ ਲਾਸ਼ ਨੂੰ ਭਾਰਤ ਲਿਆਉਣ ਦੇ ਲਈ ਵਿਦੇਸ਼ ਮੰਤਰਾਲੇ ਅਤੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੂੰ ਗੁਹਾਰ ਲਗਾਈ ਗਈ ਹੈ। ਦੱਸ ਦਈਏ ਕਿ ਮ੍ਰਿਤਕ ਦਮਨਜੀਤ ਸਿੰਘ ਅਜੇ ਕੁਵਾਰਾ ਸੀ ਅਤੇ ਉਸ ਦੀਆਂ ਤਿੰਨ ਭੈਣਾਂ ਤੇ ਇੱਕ ਹੋਰ ਭਰਾ ਹੈ, ਜਿਨ੍ਹਾਂ ਦਾ ਇਸ ਘਟਨਾ ਦੀ ਜਾਣਕਾਰੀ ਮਿਲਣ ਤੋਂ ਬਾਅਦ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕ ਨੌਜਵਾਨ ਦੇ ਪਿਤਾ ਜਗਜੀਤ ਸਿੰਘ ਸਪੁੱਤਰ ਕਰਤਾਰ ਸਿੰਘ ਵਾਸੀ ਪੰਡੋਰੀ ਮੁਹੱਲਾ ਸੁਲਤਾਨਪੁਰ ਲੋਧੀ ਜ਼ਿਲ੍ਹਾ ਕਪੂਰਥਲਾ ਨੇ ਦੱਸਿਆ ਕਿ ਆਸਟ੍ਰੇਲੀਆ 'ਚ 15 ਮਾਰਚ 2025 ਨੂੰ ਬ੍ਰਿਸਬੇਨ ਨਦੀ 'ਚੋਂ ਉਸ ਦੇ ਬੇਟੇ ਦੀ ਮ੍ਰਿਤਕ ਦੇਹ ਮਿਲੀ ਹੈ, ਜਿਸ ਦੀ ਜਾਣਕਾਰੀ ਉੱਥੋਂ ਦੀ ਸੈਂਡਗੇਟ ਪੁਲਿਸ ਵੱਲੋਂ ਉੱਥੇ ਰਹਿ ਰਹੀ ਉਸ ਦੀ ਭੈਣ ਅਮਨਦੀਪ ਨੂੰ ਦਿੱਤੀ ਗਈ। ਹੁਣ ਉਸ ਦੀ ਮ੍ਰਿਤਕ ਦੇਹ ਉੱਥੋਂ ਦੀ ਪੁਲਿਸ ਕੋਲ ਹੈ। ਇਸ ਖਬਰ ਨੇ ਸਾਡੇ ਪੂਰੇ ਪਰਿਵਾਰ ਨੂੰ ਸਦਮੇ ਵਿੱਚ ਲਿਆ ਦਿੱਤਾ ਹੈ। ਉਹਨਾਂ ਨੇ ਸੰਤ ਸੀਚੇਵਾਲ ਪਾਸੋਂ ਮੰਗ ਕੀਤੀ ਹੈ ਕਿ ਉਸ ਦੇ ਲੜਕੇ ਦੀ ਮ੍ਰਿਤਕ ਦੇਹ ਨੂੰ ਜਲਦ ਤੋਂ ਜਲਦ ਭਾਰਤ ਵਾਪਸ ਮੰਗਵਾਉਣ ਵਿੱਚ ਮਦਦ ਕੀਤੀ ਜਾਵੇ, ਤਾਂ ਜੋ ਉਸ ਦੀ ਅੰਤਿਮ ਰਸਮਾਂ ਭਾਰਤੀ ਰੀਤੀ ਰਿਵਾਜਾਂ ਮੁਤਾਬਿਕ ਕੀਤੀਆਂ ਜਾ ਸਕਣ। ਜਾਣਕਾਰੀ ਅਨੁਸਾਰ ਤਕਰੀਬਨ 7 ਸਾਲ ਪਹਿਲਾਂ ਦਮਨਪ੍ਰੀਤ ਸਿੰਘ ਨਰਸਿੰਗ ਦਾ ਕੋਰਸ ਕਰਨ ਲਈ ਆਸਟ੍ਰੇਲੀਆ ਗਿਆ ਸੀ, ਜਿੱਥੇ ਉਸਨੇ ਪਹਿਲਾਂ 3 ਸਾਲ ਦਾ ਡਿਪਲੋਮਾ ਕੀਤਾ ਤੇ 2 ਸਾਲ ਦੀ ਡਿਗਰੀ ਕੀਤੀ। ਹੁਣ ਸਰਵਿਸ ਕਰ ਰਿਹਾ ਸੀ। ਅਚਾਨਕ ਇਹ ਦੁਖਦਾਈ ਘਟਨਾ ਵਾਪਰਦੀ ਹੈ ਤੇ ਉਸ ਦੀ ਲਾਸ਼ ਨਦੀ ਵਿੱਚੋਂ ਮਿਲਦੀ ਹੈ। ਹਾਲਾਂਕਿ ਮੌਤ ਦੇ ਕਾਰਨਾਂ ਦਾ ਅਜੇ ਤੱਕ ਕੋਈ ਪਤਾ ਨਹੀਂ ਲੱਗਾ। ਆਸਟ੍ਰੇਲੀਅਨ ਪੁਲਿਸ ਮਾਮਲੇ ਦੀ ਇਨਕੁਆਇਰੀ ਕਰ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਡਿਊਟੀ ਤੋਂ ਵਾਪਸ ਪਰਤ ਕੇ ਆਪਣੇ ਭੈਣ ਨੂੰ ਮਿਲਣ ਜਾ ਰਿਹਾ ਸੀ। ਜਦੋਂ ਉਸ ਦਾ ਫੋਨ ਲੰਬੇ ਸਮੇਂ ਤੱਕ ਸਵਿਚ ਆਫ ਆਇਆ ਤਾਂ ਉਸ ਦੀ ਭੈਣ ਨੇ ਮਾਮਲੇ ਦੀ ਜਾਣਕਾਰੀ ਸਥਾਨਕ ਪੁਲਿਸ ਨੂੰ ਦਿੱਤੀ, ਜਿਸ ਤੋਂ ਬਾਅਦ ਪਰਿਵਾਰ ਨੂੰ ਪਤਾ ਲੱਗਿਆ ਕਿ ਉਸ ਦੀ ਲਾਸ਼ ਨਦੀ 'ਚੋਂ ਮਿਲੀ ਹੈ। NSW ਉੱਤਰੀ ਤੱਟ ਤੇ ਕਿਸਾਨਾਂ ਨੇ ਤੂਫਾਨ ਤੋਂ ਬਾਅਦ 17 ਮਿਲੀਅਨ ਡਾਲਰ ਦੇ ਨੁਕਸਾਨ ਦੀ ਰਿਪੋਰਟ ਕੀਤੀ ਹੈ। NSW ਸਰਕਾਰ ਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਅਤੇ ਹਫ਼ਤਿਆਂ ਵਿੱਚ ਇਹ ਅੰਕੜਾ ਹੋਰ ਵਧ ਸਕਦਾ ਹੈ, ਕਿਉਂਕਿ ਪ੍ਰਾਇਮਰੀ ਉਤਪਾਦਕ ਨਤੀਜੇ ਅਤੇ ਨੁਕਸਾਨ ਦਾ ਪੂਰੀ ਤਰ੍ਹਾਂ ਮੁਲਾਂਕਣ ਕਰ ਰਹੇ ਨੇ।
ਅਲਫਰੈਡ ਚੱਕਰਵਾਤੀ ਤੂਫਾਨ ਤੋਂ ਬਾਅਦ ਜਦੋਂ ਬਹੁਤ ਸਾਰੇ ਲੋਕ ਰਾਹਤ ਦਾ ਸਾਹ ਲੈ ਰਹੇ ਨੇ, ਉੱਥੇ ਹੀ ਤੂਫਾਨ ਕਾਰਨ ਖੇਤਾਂ ਵਿੱਚ ਚਰਾਗਾਹਾਂ, ਫਸਲਾਂ, ਬੁਨਿਆਦੀ ਢਾਂਚੇ, ਵਾੜਾਂ ਅਤੇ ਸੜਕਾਂ ਨੂੰ ਨੁਕਸਾਨ ਪਹੁੰਚਿਆ ਹੈ ਤੇ ਕੁਝ ਮਾਮਲਿਆਂ ਵਿੱਚ ਖੇਤ ਪੂਰੀ ਤਰ੍ਹਾਂ ਤਬਾਹ ਹੋ ਗਏ ਨੇ। ਬਾਗਬਾਨੀ ਕਾਰੋਬਾਰਾਂ ਨੂੰ ਸਭ ਤੋਂ ਵੱਧ ਨੁਕਸਾਨ ਹੋਇਆ ਹੈ ਕਿਉਂਕਿ ਤੇਜ਼ ਹਵਾਵਾਂ ਨੇ ਬਾਗਾਂ ਵਿੱਚ ਬੇਹੱਦ ਨੁਕਸਾਨ ਕੀਤਾ ਹੈ, ਜਿਸ ਵਿੱਚ ਰੁੱਖ, ਪੌਦੇ ਅਤੇ ਫਸਲਾਂ ਦਾ ਨੁਕਸਾਨ ਵੀ ਸ਼ਾਮਿਲ ਹੈ। ਇੱਕ ਕਿਸਾਨ ਨੇ ਇਸ ਦੌਰਾਨ ਆਪਣੇ ਬਾਗ ਦੇ 1000 ਤੱਕ ਰੁੱਖ ਗਵਾ ਦਿੱਤੇ ਨੇ, ਜੋ ਆਪਣੀ ਪਹਿਲੀ ਫਸਲ ਦੇਣ ਵਾਲੇ ਸਨ। ਪ੍ਰਸ਼ਾਸਨਿਕ ਡਾਟਾ ਦੇ ਮੁਤਾਬਿਕ 120 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਹਵਾਵਾਂ ਚੱਲੀਆਂ ਸਨ, ਪਰ ਦਰੱਖਤਾਂ ਦੀ ਹਾਲਤ ਨੂੰ ਵੇਖ ਕੇ ਲੱਗਦਾ ਏ ਕਿ ਹਵਾਵਾਂ ਸ਼ਾਇਦ ਕਿਤੇ ਤੇਜ਼ ਚੱਲੀਆਂ ਹੋਣਗੀਆਂ। ਕਿਸਾਨ ਨੇ ਤਕਰੀਬਨ 8 ਲੱਖ ਡਾਲਰ ਦੇ ਨੁਕਸਾਨ ਦਾ ਅਨੁਮਾਨ ਲਗਾਇਆ ਹੈ ਤੇ ਕਿਹਾ ਕਿ ਵਿੱਤੀ ਸਹਾਇਤਾ ਨਾਲ ਹੀ ਉਸ ਦਾ ਨੁਕਸਾਨ ਪੂਰਾ ਹੋ ਸਕਦਾ ਹੈ। NSW ਅਤੇ ਸੰਘੀ ਸਰਕਾਰਾਂ ਅਜੇ ਵੀ ਇਹ ਮੁਲਾਂਕਣ ਕਰਨ ਲੱਗੀਆਂ ਹਨ ਕਿ ਕੀ ਵਿਸ਼ੇਸ਼ ਆਫਤ ਗ੍ਰਾਂਟਾਂ ਤੇ ਵਿਚਾਰ ਕੀਤਾ ਜਾਵੇਗਾ। ਜ਼ਿਆਦਾਤਰ ਦਰੱਖਤਾਂ ਦੀਆਂ ਟਾਹਣੀਆਂ ਟੁੱਟ ਗਈਆਂ, ਬਹੁਤ ਸਾਰੇ ਦਰੱਖਤ ਹੀ ਟੁੱਟ ਗਏ। ਨਿਊਰੀਬਾਰ ਵਿਖੇ ਇੱਕ ਕੌਫੀ ਦੇ ਬਾਗ ਵਿੱਚ ਵੀ ਇਹੀ ਹਾਲ ਸੀ, ਜਿੱਥੇ ਤੇਜ਼ ਹਵਾਵਾਂ ਨੇ ਕੌਫੀ ਚੈਰੀ ਨਾਲ ਭਰੇ ਦਰੱਖਤਾਂ ਨੂੰ ਵੱਢ ਸੁੱਟਿਆ। ਦੱਸ ਦਈਏ ਕਿ ਪ੍ਰਭਾਵਿਤ ਹੋਈਆਂ ਹੋਰ ਬਾਗਬਾਨੀ ਫਸਲਾਂ ਵਿੱਚ ਪੈਕਨ, ਸਬਜ਼ੀਆਂ, ਫੁੱਲ, ਕੇਲੇ, ਕਸਟਰਡ ਐਪਲ, ਅਵਾਕਾਡੋ ਅਤੇ ਬਲੂਬੈਰੀ ਸ਼ਾਮਿਲ ਸਨ। ਕੁਝ ਇਲਾਕਿਆਂ ਵਿੱਚ ਸੋਇਆਬੀਨ ਅਤੇ ਗੰਨੇ ਦੀਆਂ ਫਸਲਾਂ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੋਈਆਂ। ਇਸ ਤੂਫਾਨ ਕਾਰਨ ਡੇਅਰੀ ਉਦਯੋਗ ਤੇ ਵੀ ਕਾਫੀ ਪ੍ਰਭਾਵ ਪਿਆ ਹੈ, ਜਿਸ ਕਾਰਨ ਖੇਤਰ ਭਰ ਦੇ ਕਿਸਾਨਾਂ ਨੂੰ ਹਜ਼ਾਰਾਂ ਲੀਟਰ ਦੁੱਧ ਸੁੱਟਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਨੌਰਕੋ ਦੇ ਮੁੱਖ ਕਾਰਜਕਾਰੀ ਨੇ ਅੰਦਾਜ਼ਾ ਲਗਾਇਆ ਹੈ ਕਿ ਸਾਬਕਾ ਟ੍ਰੋਪੀਕਲ ਚੱਕਰਵਾਤ ਅਲਫਰੈਡ ਨੇ ਕਿਸਾਨ ਮਲਕੀਅਤ ਵਾਲੇ ਡੇਅਰੀ ਸਹਿਕਾਰੀ ਨੂੰ 1 ਮਿਲੀਅਨ ਤੋਂ ਵੱਧ ਦਾ ਨੁਕਸਾਨ ਪਹੁੰਚਾਇਆ ਸੀ। ਪੂਰੇ ਦੇਸ਼ ਵਿੱਚ ਸੋਇਆਬੀਨ ਦਾ 80 ਤੋਂ 90% ਨੁਕਸਾਨ ਹੋਇਆ ਹੈ। ਇਸ ਲਈ ਇਹ ਇੱਕ ਵੱਡਾ ਝਟਕਾ ਹੈ। ਸੋਇਆਬੀਨ ਦੇ ਵਿੱਤੀ ਨੁਕਸਾਨ ਦਾ ਅਨੁਮਾਨ 2 ਲੱਖ ਡਾਲਰ ਦੇ ਕਰੀਬ ਲਗਾਇਆ ਜਾ ਰਿਹਾ ਹੈ ਅਤੇ ਗੰਨੇ ਦੀ ਫਸਲ ਦਾ ਨੁਕਸਾਨ ਹੜ੍ਹ ਦਾ ਪਾਣੀ ਉਤਰਨ ਤੇ ਦੇਖਿਆ ਜਾਵੇਗਾ। WA labour ਦੀ ਸ਼ਾਨਦਾਰ ਚੋਣ ਜਿੱਤ ਨੇ ਪਾਰਟੀ ਕੋਲ ਰਾਜ ਸਰਕਾਰ ਦੇ ਅੰਦਰੂਨੀ ਅਸਥਾਨ ਵਿੱਚ ਤਰੱਕੀਆਂ ਲਈ ਬਹੁਤ ਸਾਰੇ ਵਿਕਲਪ ਛੱਡ ਦਿੱਤੇ ਨੇ। ਆਮ ਤੌਰ ਤੇ ਉਹ ਫੈਸਲੇ ਜੋ ਪਿਛਲੇ ਹਫ਼ਤੇ ਲਏ ਜਾਂਦੇ ਸਨ, ਪਰ ਫਰੀਮੈਂਟਲ ਵਿੱਚ ਇੱਕ ਕਰੀਬੀ ਮੁਕਾਬਲੇ ਨੇ ਪਾਰਟੀ ਨੂੰ ਇਹ ਪਤਾ ਲਗਾਉਣਾ ਛੱਡ ਦਿੱਤਾ ਹੈ ਕਿ ਮੰਤਰੀ ਸਿਮੋਨ ਮੈਕਗੁਰਕ ਨੂੰ ਵੀ ਬਦਲਣ ਦੀ ਜ਼ਰੂਰਤ ਹੋਏਗੀ। ਅੱਜ ਦੀ ਮੀਟਿੰਗ ਚੋਣਾਂ ਤੋਂ ਬਾਅਦ ਪਹਿਲੀ ਵਾਰ ਲੇਬਰ ਸੰਸਦ ਮੈਂਬਰਾਂ ਦੀ ਰਸਮੀ ਮੁਲਾਕਾਤ ਸੀ, ਜਿਸ ਦਾ ਪ੍ਰੀਮੀਅਰ ਰੋਜਰ ਕੁੱਕ ਨੇ ਖੜ੍ਹੇ ਹੋ ਕੇ ਤਾੜੀਆਂ ਨਾਲ ਸਵਾਗਤ ਕੀਤਾ। ਉਹਨਾਂ ਨੇ ਮੈਂਬਰਾਂ ਨੂੰ ਕਿਹਾ, ਨਿਮਰ ਬਣੋ, ਸਤਿਕਾਰਯੋਗ ਬਣੋ, ਸਤਿਕਾਰ ਦਿਓ ਤੇ ਉਸ ਭਰੋਸੇ ਦਾ ਮਾਣ ਰੱਖੋ ਜੋ ਪੱਛਮੀ ਆਸਟ੍ਰੇਲੀਆ ਦੇ ਲੋਕਾਂ ਨੇ ਤੁਹਾਡੇ ਵਿੱਚ ਰੱਖਿਆ ਹੈ। ਕੁਝ ਧੜੇਬੰਦੀਆਂ ਨਾਲ ਗੱਲਬਾਤ ਤੇ ਡੀਲਿੰਗ ਤੋਂ ਬਾਅਦ ਮੈਰੀਡਿਥ ਹੈਮਤ, ਜੈਸਿਕਾ ਸਟੋਜੋਕੋਵਸਕੀ ਅਤੇ ਮੈਥਿਊ ਸਵਿਨਬੋਰਨ ਨੂੰ ਕੈਬਨਿਟ ਲਈ ਚੁਣਿਆ ਗਿਆ ਹੈ, ਜਦੋਂ ਕਿ ਲੇਬਰ ਕਾਕਸ ਕੈਬਨਿਟ ਦੀ ਮੈਂਬਰਸ਼ਿਪ ਦਾ ਫੈਸਲਾ ਕਰਦਾ ਹੈ।
ਹੁਣ ਇਹ ਕੁੱਕ ਤੇ ਨਿਰਭਰ ਕਰਦਾ ਹੈ ਕਿ ਉਹ ਕਿਹੜੇ ਪੋਰਟਫੋਲੀਓ ਨਿਰਧਾਰਿਤ ਕਰਦੇ ਨੇ। ਵਿਆਪਕ ਫੇਰਬਦਲ ਦੀ ਉਮੀਦ ਨਹੀਂ ਹੈ, ਪਰ ਉਹ ਜੋ ਵੀ ਫੈਸਲਾ ਲੈਂਦੇ ਨੇ, ਉਸ ਦਾ ਐਲਾਨ ਮੰਗਲਵਾਰ ਨੂੰ ਕੀਤਾ ਜਾਵੇਗਾ। ਇਸ ਤੋਂ ਬਾਅਦ ਕੈਬਨਿਟ ਦੇ ਸਾਰੇ 17 ਮੈਂਬਰ ਬੁੱਧਵਾਰ ਨੂੰ ਸਹੁੰ ਚੁੱਕਣ ਲਈ ਸਰਕਾਰੀ ਭਵਨ ਜਾ ਸਕਦੇ ਨੇ। ਉੱਪਰੀ ਸਦਨ ਦੇ ਸੰਸਦ ਮੈਂਬਰ ਅਤੇ ਯੂਨੀਅਨ ਦੇ ਤਜਰਬੇਕਾਰ ਮੈਂਬਰ ਮੈਥਿਊ ਸਵਿਨਬੋਰਨ ਪਿਛਲੇ 3 ਸਾਲ ਅਟਾਰਨੀ ਜਨਰਲ ਜੌਨ ਕੁਇਗਲੇ ਅਤੇ ਬਾਅਦ ਵਿੱਚ ਊਰਜਾ ਮੰਤਰੀ ਬਿਲ ਜੌਹਨਸਟਨ ਦੇ ਸੰਸਦੀ ਸਕੱਤਰ ਵਜੋਂ ਬਿਤਾਉਣ ਤੋਂ ਬਾਅਦ ਕੈਬਨਿਟ ਵਿੱਚ ਸ਼ਾਮਿਲ ਹੋ ਰਹੇ ਨੇ। ਸੰਸਦ ਵਿੱਚ ਦਾਖਲ ਹੋਣ ਤੋਂ 2 ਸਾਲ ਬਾਅਦ ਉਸਨੇ ਰਾਜ ਦੇ ਸਵੈ ਇੱਛਤ ਸਹਾਇਤਾ ਪ੍ਰਾਪਤ ਮਰਨ ਵਾਲੇ ਕਾਨੂੰਨ ਤੇ ਬਹਿਸ ਵਿੱਚ ਭਾਵੁਕ ਯੋਗਦਾਨ ਪਾ ਕੇ ਹਲਚਲ ਮਚਾ ਦਿੱਤੀ ਸੀ। ਸਵਿਨਬੋਰਨ ਨੇ ਵਾਤਾਵਰਣ ਅਤੇ ਜਨਤਕ ਮਾਮਲਿਆਂ ਬਾਰੇ ਸਥਾਈ ਕਮੇਟੀ ਦੇ ਚੇਅਰਮੈਨ ਵਜੋਂ ਵੀ ਸੇਵਾ ਨਿਭਾਈ ਹੈ, ਜਿਸ ਨੇ ਜੈਨੇਟਿਕ ਤੌਰ ਤੇ ਸੋਧੇ ਹੋਏ ਪਦਾਰਥਾਂ ਤੇ ਦੂਸ਼ਿਤ ਹੋਣ ਕਾਰਨ ਕਿਸਾਨਾਂ ਲਈ ਮੁਆਵਜ਼ੇ ਉਪਲਬਧ ਕਰਵਾਏ। 2021 ਵਿੱਚ ਮਾਰਕ ਮੈਕਗੋਵਨ ਦੀ ਦੂਜੀ ਜ਼ਬਰਦਸਤ ਜਿੱਤ ਵਿੱਚ ਸੱਤਾ ਵਿੱਚ ਆਉਣ ਵਾਲੇ ਲੇਬਰ ਸੰਸਦ ਮੈਂਬਰਾਂ ਵਿੱਚੋਂ ਮੈਰੀਡਿਥ ਹੈਮਤ ਇੱਕ ਸੀ। ਉਹਨਾਂ ਨੇ 2022 ਦੇ ਅਖੀਰ ਤੋਂ ਸਿੱਖਿਆ, ਆਦੀਵਾਸੀ ਮਾਮਲੇ ਅਤੇ ਬਹੁ ਸੱਭਿਆਚਾਰਿਕ ਹਿੱਤ ਮੰਤਰੀ ਟੋਨੀ ਬੂਟੀ ਦੇ ਸੰਸਦੀ ਸਕੱਤਰ ਵਜੋਂ ਸੇਵਾ ਨਿਭਾਈ ਹੈ। ਹੈਮਤ ਨੇ 11 ਸਾਲਾਂ ਤੋਂ ਆਸਟ੍ਰੇਲੀਅਨ ਸਰਵਿਸਿਜ਼ ਯੂਨੀਅਨ ਲਈ ਕੰਮ ਕੀਤਾ। ਪਾਰਟੀ ਦੇ ਕੁਝ ਅਹਿਮ ਵਾਅਦਿਆਂ ਨੂੰ ਦੁਹਰਾਉਣ ਦੇ ਨਾਲ-ਨਾਲ ਕੁੱਕ ਨੇ ਆਪਣੇ ਸਾਥੀਆਂ ਨੂੰ ਦੱਸਿਆ ਕਿ ਉਹਨਾਂ ਨੂੰ ਵਿਸ਼ਵ ਵਿਆਪੀ ਅਨਿਸ਼ਚਿਤਤਾ ਦੇ ਸਮੇਂ ਵਿੱਚ ਪਹੀਏ ਦੇ ਸਥਿਰ ਹੱਥ ਵਜੋਂ ਚੁਣਿਆ ਗਿਆ ਸੀ। ਲੈਂਸਡੇਲ ਤੋਂ ਨਵੇਂ ਚੁਣੇ ਗਏ ਸੰਸਦ ਮੈਂਬਰ ਤੇ ਕੁੱਕ ਦੇ ਸਾਬਕਾ ਚੀਫ ਆਫ ਸਟਾਫ ਡੈਨੀਅਲ ਪੋਸਟਰੇਲੀ ਨੂੰ ਪ੍ਰੀਮੀਅਰ ਦਾ ਸੰਸਦੀ ਸਕੱਤਰ ਚੁਣਿਆ ਗਿਆ ਹੈ ਤੇ ਉਹ ਕੈਬਨਿਟ ਵਿੱਚ ਸਕੱਤਰ ਵਜੋਂ ਸੇਵਾ ਨਿਭਾਉਣਗੇ। ਮੀਟਿੰਗ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਵਿੱਚ ਕੁੱਕ ਨੇ ਉਹਨਾਂ ਅਟਕਲਾਂ ਨੂੰ ਖਾਰਜ ਕਰ ਦਿੱਤਾ ਕਿ ਅੰਬਰ ਜੇਡ ਸੈਂਡਰਸਨ ਸਿਹਤ ਵਿਭਾਗ ਤੋਂ ਕਿਤੇ ਅੱਗੇ ਜਾਣਾ ਚਾਹੁੰਦੇ ਨੇ। ਇਸ ਸਮੇਂ ਸਾਰੇ ਕ੍ਰਿਕਟ ਪ੍ਰਸ਼ੰਸਕ IPL ਲਈ ਦੀਵਾਨੇ ਹਨ। ਕ੍ਰਿਕਟ ਦੇ ਦਿੱਗਜ ਭਵਿੱਖਬਾਣੀ ਕਰ ਰਹੇ ਨੇ ਕਿ ਕਿਹੜੀ ਟੀਮ IPL 2025 ਜਿੱਤ ਸਕਦੀ ਹੈ ਜਾਂ ਕਿਹੜਾ ਖਿਡਾਰੀ ਟੂਰਨਾਮੈਂਟ ਵਿੱਚ ਸਭ ਤੋਂ ਵੱਧ ਦੌੜਾਂ ਬਣਾਏਗਾ ਜਾਂ ਸਭ ਤੋਂ ਵੱਧ ਵਿਕਟਾਂ ਕੌਣ ਲਵੇਗਾ। ਇਸ ਦੌਰਾਨ ਸਾਬਕਾ ਆਸਟ੍ਰੇਲੀਆਈ ਕ੍ਰਿਕਟਰ ਅਤੇ ਨਾਰਥਹੈਂਪਟਨ ਕਾਉਂਟੀ ਟੀਮ ਦੇ ਮੁੱਖ ਕੋਚ ਡੋਰੇਨ ਲੇਹਮਨ ਨੇ ਭਾਰਤੀ ਸਪਿਨਰ ਯੁਜਵੇਂਦਰ ਚਾਹਲ ਨੂੰ ਦੁਨੀਆ ਦਾ ਸਭ ਤੋਂ ਵਧੀਆ ਲੈਗ ਸਪਿਨਰ ਦੱਸਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵਾਰ ਚਾਹਲ IPL ਵਿੱਚ ਪੰਜਾਬ ਕਿੰਗਸ ਲਈ ਖੇਡਣ ਵਾਲੇ ਨੇ। ਯੁਜਵੇਂਦਰ ਚਾਹਲ ਲੰਬੇ ਸਮੇਂ ਤੋਂ ਟੀਮ ਇੰਡੀਆ ਵਿੱਚ ਜਗ੍ਹਾ ਨਹੀਂ ਬਣਾ ਸਕੇ। ਹਾਲ ਹੀ ਵਿੱਚ ਸਮਾਪਤ ਹੋਈ ਚੈਂਪੀਅਨਸ ਟਰਾਫੀ ਵਿੱਚ ਟੀਮ ਇੰਡੀਆ 4 ਸਪਿਨਰਾਂ ਨਾਲ ਖੇਡ ਰਹੀ ਸੀ, ਪਰ ਚਾਹਲ ਨੂੰ ਟੀਮ ਵਿੱਚ ਜਗ੍ਹਾ ਨਹੀਂ ਮਿਲ ਸਕੀ। ਹੁਣ ਸਾਬਕਾ ਆਸਟ੍ਰੇਲੀਆਈ ਦਿੱਗਜ ਡੈਰੇਨ ਲੇਹਮੈਨ ਨੇ ਉਸ ਨੂੰ ਦੁਨੀਆ ਦਾ ਸਭ ਤੋਂ ਖਤਰਨਾਕ ਲੈਗ ਸਪਿਨਰ ਕਿਹਾ ਹੈ। ਤੁਹਾਨੂੰ ਦੱਸ ਦਈਏ ਕਿ ਚਾਹਲ ਇੰਗਲੈਂਡ ਦੀ ਕਾਉਂਟੀ ਟੀਮ ਨਾਰਥਹੈਂਪਟਨਸ਼ਾਇਰ ਲਈ ਖੇਡਣ ਜਾ ਰਹੇ ਨੇ। ਡੋਰੇਨ ਲੇਹਮਨ ਨੇ ਯੁਜਵੇਂਦਰ ਚਾਹਲ ਬਾਰੇ ਕਿਹਾ ਕਿ ਦੁਨੀਆ ਦੇ ਸਭ ਤੋਂ ਵਧੀਆ ਲੈਗ ਸਪਿਨਰਾਂ ਵਿੱਚੋਂ ਇੱਕ ਯੁਜਵੇਂਦਰ ਚਾਹਲ ਸਾਡੀ ਟੀਮ ਵਿੱਚ ਵਾਪਸੀ ਕਰ ਰਹੇ ਨੇ। ਅਸੀਂ ਇਸ ਬਾਰੇ ਬਹੁਤ ਉਤਸ਼ਾਹਿਤ ਹਾਂ। ਚਾਹਲ ਬਹੁਤ ਤਜਰਬੇਕਾਰ ਨੇ। ਉਹ ਇੱਕ ਸ਼ਾਨਦਾਰ ਵਿਅਕਤੀ ਨੇ। ਉਹਨਾਂ ਦੀ ਮੌਜੂਦਗੀ ਸਾਡੀ ਟੀਮ ਲਈ ਫਾਇਦੇਮੰਦ ਹੋਵੇਗੀ। ਜੂਨ ਦੇ ਮੱਧ ਤੋਂ ਸੀਜ਼ਨ ਦੇ ਅੰਤ ਤੱਕ ਉਸ ਦਾ ਟੀਮ ਵਿੱਚ ਹੋਣਾ ਸਾਡੇ ਲਈ ਚੰਗਾ ਹੋਵੇਗਾ। ਯੁਜਵੇਂਦਰ ਚਾਹਲ ਇਸ ਵਾਰ ਪੰਜਾਬ ਕਿੰਗਸ ਲਈ ਖੇਡਣਗੇ। ਰਾਜਸਥਾਨ ਰਾਇਲਸ ਨੇ ਉਸ ਨੂੰ ਰਿਟੇਨ ਨਹੀਂ ਕੀਤਾ, ਜਿਸ ਤੋਂ ਬਾਅਦ ਪੰਜਾਬ ਕਿੰਗਸ ਨੇ ਉਹਨਾਂ ਨੂੰ ਨਿਲਾਮੀ ਵਿੱਚ 18 ਕਰੋੜ ਰੁਪਏ ਦੀ ਵੱਡੀ ਰਕਮ ਵਿੱਚ ਖਰੀਦਿਆ। ਯੁਜਵੇਂਦਰ ਚਾਹਲ IPL ਇਤਿਹਾਸ ਵਿੱਚ ਵਿਕਣ ਵਾਲੇ ਸਭ ਤੋਂ ਮਹਿੰਗੇ ਸਪਿਨਰ ਗੇਂਦਬਾਜ਼ਾਂ ਦੇ ਵਿੱਚ ਸ਼ੁਮਾਰ ਹੋ ਗਏ ਨੇ। 2013 ਵਿੱਚ IPL ਵਿੱਚ ਸ਼ੁਰੂਆਤ ਕਰਨ ਵਾਲੇ ਯੁਜਵੇਂਦਰ ਚਾਹਲ ਨੇ ਹੁਣ ਤੱਕ 160 ਮੈਚ ਖੇਡੇ ਹਨ। ਇਹਨਾਂ ਵਿੱਚੋਂ ਉਹਨਾਂ ਦੇ ਨਾਮ 205 ਵਿਕਟਾਂ ਨੇ। ਪੰਜਾਬ ਕਿੰਗਸ ਤੋਂ ਪਹਿਲਾਂ ਯੁਜਵੇਂਦਰ ਚਾਹਲ IPL ਵਿੱਚ ਰਾਜਸਥਾਨ ਰਾਇਲਸ, ਰਾਇਲ ਚੈਲੰਜਰਸ ਬੈਂਗਲੌਰ ਤੇ ਮੁੰਬਈ ਇੰਡੀਅਨਸ ਲਈ ਖੇਡ ਚੁੱਕੇ ਹਨ। ਹਾਲ ਦੀ ਘੜੀ ਆਸਟ੍ਰੇਲੀਆ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।